ਜਾ ਚਾਚੀ ਕੋਲ ਚੱਲ ਜਾ, ਚਾਚੀ ਨੂੰ ਪਿਆਰ ਕਰ ਲਾ।
ਆ ਗਿਆ ਤੂੰ? ਕਿੱਥੇ ਗਿਆ ਸੀਗਾ?
ਕਹਿੰਦੇ ਮੈਂ ਕਿਹਾ ਇੱਥੋਂ ਸਾਫ਼ ਹੋ ਗਿਆ, ਇੱਥੋਂ ਸਾਫ਼ ਹੋ ਗਿਆ। ਕਹਿੰਦੇ ਇੱਥੋਂ ਕਰ, ਇੱਥੋਂ ਕਰ। ਕਹਿੰਦੇ ਫਾਲੋਅਰਸ ਤੇਰਾ ਪਿਆਰ ਪਰਖਿਆ ਜਾਣਾ। So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੇ ਪਿਆਰ ਤੁਹਾਡੀ ਦੁਆ ਦਾ ਨਾਲ ਬਿਲਕੁਲ ਠੀਕ ਹੈ ਦੋਸਤੋ। ਤੇ ਮੈਂ ਉਚਾਈ ਤੇ ਪਹੁੰਚ ਗਿਆ ਹਾਂ। ਮੈਨੂੰ ਫੜਾਓ ਪਹਿਲਾਂ ਹੋ।
ਚਾਹੀਦਾ।
ਮੈਂ ਪੱਖਾ ਸਾਫ਼ ਕਰ ਰਿਹਾ ਇੱਕ, ਪਰ ਮੈਂ ਕਰਤਾ ਦੇਖੋ ਤੇ ਆਲੇ ਰਹਿੰਦੇ ਦੋ ਦਿਨ।
ਦੇਖੋ ਗਾਇਸ, ਇਹਨੂੰ ਮੈਂ ਚਨੋੜ ਚਨੋੜ ਕੇ ਦਿੰਨਾ ਪਿਆ ਵਾ। ਹਲ
ਇੰਨਾ ਨਾ ਚੜ ਚੁੱਪ ਲਿਓ ਬਸ ਮਾੜੇ ਬਸ ਫੜਾ ਦੇ। ਗਏ ਹਲੇ ਮੈਂ ਇੱਥੇ ਕੰਮ ਕਰਦਾ ਪਿਆ ਵਾਂ। ਫਿਰ ਗਏ ਜਿਹਦਾ ਹਰਮਨ ਦੀ ਭੈਣ ਦੇ ਵਿਆਹ, ਦੀਦੀ ਦੇ ਵਿਆਹ ਤੇ ਗਏ ਸੀ, ਉੱਧਰ ਘਰ ਆਏ ਵੀ ਕੰਮ ਕਰਨਾ ਬੜਾ ਜ਼ਿਆਦਾ ਹੀ ਕੰਮ ਹੀ ਕੰਮ ਨੇ, ਮੈਨੂੰ ਤਾਂ ਕੰਮ ਹੀ ਮੁੱਕਦੇ।
ਹੋਰ ਕੀ
ਗਏ ਸਾਡਾ ਸਾਰਿਆਂ ਦਾ ਹੀ ਹਾਲ ਆ, ਪਹਿਲਾਂ ਘਰੇ ਕੰਮ ਕਰਦੇ ਫਿਰ ਹੀ ਉੱਧਰ ਦੇ ਕੰਮ ਕਰਦੇ ਆ। ਆਏ
ਫਰਕ ਮਾੜਾ ਇੱਧਰ ਨੂੰ।
ਨਾ ਇੱਥੇ
ਅੱਜ ਇਹਦਾ ਵੀ ਦੇਖਦੇ ਕਿੰਨਾ ਕੰਮ ਕਰਦਾ ਹੈ ਆਪਣੇ ਆਪ।
ਕਰਦਾ ਪਿਆ ਮੈਂ, ਤੇਰੇ ਵਾਂਗੂ ਵਿਹਲਾ ਨਹੀਂ ਖੜਾ। 11 ਵਜੇ ਉੱਠ ਜਾਂਦੀ ਆ ਰੋਜ਼।
ਹੈਲੋ ਗਾਇਸ, ਮੈਂ ਵੀ ਆ ਗਿਆ, ਮੈਂ ਗਿਆ ਹੋਇਆ ਸੀਗਾ
ਇਹ ਦਫ਼ਤਰ ਗਿਆ ਹੋਇਆ ਸੀਗਾ।
ਦਫ਼ਤਰ। ਉਹ ਮਾੜਾ ਜਿਹਾ ਨਿਚੋੜ ਕੇ ਲਾਇਆ ਕਰ।
ਹਾਂ, ਉਹ ਮੇਰੇ ਚੋੜ ਤੇ ਤਾਂ ਹੈ ਹੀ ਨਹੀਂ।
ਓਏ ਨਹੀਂ, ਫਿਰ ਸਰਫ ਜੀ ਨਿਕਲ ਜਾਂਦੀ ਆ ਏਦਾਂ ਦੇ ਵਧੀਆ।
ਗਾਇਸ, ਘਰੇ ਸਾਡੇ ਬਹੁਤ ਪੱਖੇ ਖਰਾਬ ਸੀਗੇ, ਬਹੁਤ ਗੰਦੇ ਸੀ। ਨਾਲੇ ਬਿਜਲੀ ਦਾ ਸਮਾਨ ਆ ਦੇਖੋ ਖਰਾਬ ਹੋਇਆ ਸੀ। ਆ ਦੇਖੋ, ਅਸੀਂ ਇੰਨਾ ਸਮਾਨ ਆ ਪਵਾ ਕੇ ਹਟੇ ਆ।
ਚਲੋ
ਆਹ ਸੀਗੇ ਆ ਤੇ ਆ ਪੱਖਿਆਂ ਦੇ ਕੰਡੈਂਸਰ ਵੀ ਖਰਾਬ ਸੀ। ਕੰਡੈਂਸਰ ਹੀ ਕਹਿੰਦੇ ਹੁੰਦੇ ਨੇ ਇਹਨੂੰ।
ਹਾਂ, ਸਲਾਂਸਰ
ਆ ਦੇਖੋ ਆ ਸਾਡੇ, ਹਾਏ ਮੰਮੀ, ਹਾਏ ਓਏ ਬੈੱਡ 'ਚ ਵੱਜਿਆ।
ਦਿਖਾਈ।
ਚੱਲ ਚੱਲ ਕੰਮ ਕਰ। ਦੇਖ ਪੱਖਾ ਕਿੰਨਾ ਸੋਹਣਾ ਹੋ ਗਿਆ ਨਾ, ਤੇਰੇ ਮੂੰਹ ਵਰਗਾ ਹੋ ਗਿਆ। ਅੱਜ ਮੈਨੂੰ ਲੱਗਦਾ ਨਾ ਤੂੰ ਤੇਰੇ ਵਰਗਾ ਪੱਖਾ ਹੋ ਗਿਆ।
ਉਹਦੀ ਪਲੇਟ ਤਾਂ ਸਾਫ਼ ਕਰ ਦੇ ਵਿਚਾਲੇ ਵਾਲੀ।
ਜਿੰਨਾ ਜਿੰਨਾ ਪੱਖਾ ਸੋਹਣਾ ਸਾਫ਼ ਕਰੇਗਾ, ਉਨਾ ਸੋਹਣਾ ਤੂੰ ਆ, ਠੀਕ ਹੈ? ਚੱਲ ਆ ਜਾ ਇੱਧਰ। ਮੇਰੇ ਬੈੱਡ ਮਰਵਾ ਕੇ ਰੱਖਤਾ ਇਹਨੇ।
ਪੁੱਤਾਂ ਦੇ ਨਾਲ
ਮੈਂ ਤੁਹਾਡੇ ਮਰਵਾਇਆ ਵਾ।
ਹੋਰ ਕਿਹਨੇ ਮਰਵਾਇਆ ਵਾ? ਆ ਸਾਡੇ ਅੰਦਰ ਅਸੀਂ
ਯਾਰਾਂ ਰਸਾ
ਗਾਇਸ ਅਸੀਂ ਸਫਾਈ ਕਰਕੇ ਦੁਬਾਰਾ ਗੰਦ ਪਾ ਲਿਆ। ਹੁਣ ਦੇਖੋ ਸਾਡੇ ਘਰ ਕਿੰਨਾ ਖਲਿਆਰਾ ਖਲਿਆਰਾ ਹੋ ਗਿਆ।
ਦੇਖੋ
ਆ ਬਿਜਲੀ ਦਾ ਸਮਾਨ ਕਦੇ ਵੀ ਖਰਾਬ ਨਹੀਂ ਹੋਣਾ ਚਾਹੀਦਾ। ਸਾਡੇ ਉਹ ਦੋ ਲਾਈਟਾਂ ਖਰਾਬ ਸੀਗੀਆਂ, ਉਹ ਹੁਣ ਨਵੀਆਂ ਪਵਾ ਲੀਆਂ ਨੇ।
ਆ ਪੱਖਾ ਵੀ ਖਰਾਬ ਸੀਗਾ।
ਪੱਖੇ ਵੀ ਸਾਡੇ ਆ ਦੇਖੋ, ਆ ਪੱਖੇ ਦੇਖੋ ਕਿੰਨੇ ਹੌਲੀ ਚੱਲਦੇ ਸੀ। ਹੁਣ ਅਸੀਂ ਪੱਖੇ ਠੀਕ ਕਰਾਏ ਤਾਂ ਦੇਖੋ ਇੱਧਰ ਟਾ ਟਾ ਟਾ, ਦੇਖਿਓ ਉੱਡ ਨਾ ਜਾਵੇ ਛੱਤ ਕੁੱਤਿਆ।
ਹਾਏ ਮੈਂ ਡੇਗੀ
ਪੱਖੇ ਵਾਲੀ ਦੇਖਦਾ ਵਾ, ਉਧਰਲਾ ਪੱਖਾ ਵੀ ਇੰਨੀ ਤੇਜ਼ ਹੀ ਚੱਲਦਾ ਗਾਇਸ।
ਹਾਂ, ਦੋਨੇ ਪੱਖੇ ਤੇ ਚਲਾਏ ਮੰਮੀ, ਦੇਖੀ ਦੋਨਾਂ ਦੀ ਕਿੰਨੀ ਹਵਾ ਆਉਂਦੀ ਆ।
ਆਹ ਦੇਖ ਇੱਧਰ, ਉਧਰਲਾ ਪੱਖਾ ਵੀ ਫੁੱਲ ਤੇਜ਼ ਹੋ ਗਿਆ।
ਯਾਰ ਪੱਕੀ ਕੰਮ
ਪਹਿਲਾਂ ਸਾਡੇ ਪੱਖੇ ਆਏ ਚੱਲਦੇ ਘੂੰ ਘੂੰ ਘੂੰ।
ਉਹ
ਪਹਿਲਾਂ ਕਿਸ ਤਰ੍ਹਾਂ ਚੱਲਦੇ ਸੀਗੇ ਉਹ। ਕਿਉਂ ਤਾਰ ਖੜਾ ਰਹਿ।
ਆਹ ਦੇਖਿਓ ਗਾਇਸ, ਆਹ ਮੈਂ ਪੱਖਾ ਬੰਦ ਕਰਦੀ ਆ। ਦੇਖੋ ਇੰਨੇ ਗੰਦੇ ਪੱਖੇ ਸੀਗੇ ਸਾਡੇ, ਤੁਸੀਂ ਰੋਜ਼ ਦੇਖਦੇ ਹੀ ਹੋ ਵਲੌਗ 'ਚ।
ਕਈ ਲੋਕ ਕਮੈਂਟ ਨਹੀਂ ਕਰਦੇਗੇ ਵੀ ਕੀ ਕਹਿਣਾ ਵਾ, ਚੱਲ ਆਪੇ ਸ਼ਰਮ ਕਰ ਲੈਣਗੇ।
ਚੱਲ ਆ ਤੱਕ ਉਧਰ ਨੂੰ ਪੱਖਾ ਸੁੱਕਣਾ।
ਅੱਜ ਸਾਨੂੰ ਸ਼ਰਮ ਆ ਗਈ ਹੈ ਗਾਇਸ, ਅਸੀਂ ਸਫਾਈ ਕਰਨ ਲੱਗ ਗਏ ਆ
ਯੈਸ, ਆ ਦੇਖੋ ਗਾਇਸ ਸਾਡਾ ਬਿਜਲੀ ਦਾ ਸਮਾਨ।
ਵੀ। ਓਏ ਉਧਰੋਂ ਉਹ ਸਮਾਨ ਕੱਢਣਾ ਵਾ, ਇਹ ਘੋੜੀ ਇੱਥੇ ਲਿਆ ਕੇ ਰੱਖ ਇਹਦੇ ਉੱਤੇ।
ਮਮਾ ਮੇਰੀ ਲੁੱਕ, ਮਮਾ ਮੈਨੂੰ ਦਿਖਾਏ। ਦੇਖੋ ਗਾਇਸ, ਮੈਂ ਕੀ ਟੁੱਟਾ ਜਿਹਾ ਬਣਿਆ ਹੋਇਆ ਵਾ।
ਇਹ ਟੁੱਟਾ ਜਿਹਾ ਹੀ ਰਹਿੰਦਾ ਵਾ ਗਾਇਸ, ਇਹ ਸਾਡਾ ਬੱਚਾ ਨਾ, ਇਹ ਟੁੱਟਾ ਜਿਹਾ ਰਹਿੰਦਾ, ਕੱਛੂ ਇਹਦਾ ਨਾ।
ਰਿਪੋਰਟ ਕਾਰਡ ਡਿੱਗਿਆ।
ਹਾਂ, ਮੈਂ ਵੀ ਉਹੀ ਕਹਿੰਨੀ ਆ, ਦੇਖ ਰਿਪੋਰਟ ਕਾਰਡ ਕਿੱਥੇ ਡਿੱਗਿਆ ਵਾ।
ਹਾਏ ਮੇਰਾ
ਯਾਰ ਇੱਧਰ ਆ ਦੇ, ਕੂੜਾ ਗੰਦ ਹੈਗਾ ਵਾ। ਆਹ ਪਤਾ ਨਹੀਂ ਆ ਬੱਟੇ ਕਿੱਥੋਂ ਨਿਕਲੇ ਇੰਨੇ। ਦੇਖੋ ਹੁਣ ਕਿੰਨਾ ਖਲਾਰਾ ਪੈ ਗਿਆ।
ਗਾਇਸ, ਮੈਂ ਬਸ ਪੱਖੇ ਸਾਫ਼ ਕਰਕੇ ਬਾਥਰੂਮ 'ਚ ਵੜ ਜਾਣਾ।
ਆਹ ਦੇਖੋ, ਇਕੱਲਾ ਹੀ ਘੋੜੀ ਚੱਕੀ ਫਿਰਦਾ ਓਏ।
ਮੈਂ ਬਾਥਰੂਮ 'ਚ ਸਫਾਈ, ਉੱਥੇ ਸਫਾਈ ਕਰਕੇ ਨਾ
ਮੰਮੀ
ਨਹੀਂ ਅੱਛਾ, ਘਰੇ ਸਫਾਈ ਕਰਨ ਨੂੰ ਤੈਨੂੰ ਇੱਥੋਂ ਕਰਕੇ ਬੱਸ ਮੈਂ, ਇੱਥੋਂ ਕਰਕੇ ਬੱਸ ਮੈਂ, ਇਹਨੇ ਐਂ ਕਰਨਾ ਹੁੰਦਾ। ਇਹਨੇ ਸ਼ੁਰੂ ਚ ਦੋ ਚਾਰ ਕੰਮ ਕਰ ਦੇਣੇ ਆ, ਉਦੋਂ ਬਾਅਦ ਚ ਇਹਨੇ ਨਿਕਲ ਜਾਣਾ ਵਾ।
ਠੀਕ ਸਾਰਾ ਕੰਮ ਕਰਾ ਤਾਂ ਰਿਹਾ।
ਸਾਰਾ ਕੰਮ ਕਰਾਉਣਾ, ਸਾਰੇ ਦਾ ਮਤਲਬ ਸਾਰਾ। ਹਜੇ ਬਿੱਡਾਂ ਦੇ ਕੱਪੜਿਆਂ ਨੂੰ ਧੁੱਪ ਵੀ ਲਵਾਉਣੀ ਆ। ਚੱਲ ਪੱਖੇ ਸਾਫ਼ ਕਰ।
ਕਿਹੜੇ ਅੰਦਰੋਂ ਕੱਢ, ਵਿੱਚੋਂ ਕੱਢ।
ਹਾਂਜੀ,
ਤੂੰ ਹੁਣ ਠੰਡਾ ਵਾਲੇ ਕੱਪੜੇ ਪਾ ਕੇ ਕਿੱਥੇ ਜਾਣਾ ਵਾ?
ਠੰਡਾ ਵਾਲੇ ਨਹੀਂ ਭਰਾਵਾ, ਧੁੱਪ ਲੱਗੀ ਹੋਈ ਆ, ਕੱਪੜਿਆਂ ਨੂੰ ਉਹ ਹੋ ਜਾਊਗਾ। ਮੈਨੂੰ ਸਮੈਲ ਆ ਰਹੀ ਹੈ, ਮੈਂ ਨਹੀਂ ਕੁਛ ਵੀ ਉਹ ਬਰਦਾਸ਼ਤ ਕਰਨਾ। ਹਾਂ, ਆ ਫੜ ਰੇਤ।
ਸਾਨੂੰ ਤਾਂ ਕੋਈ ਨਹੀਂ ਆਉਂਦੀ ਕਿ ਐਵੇਂ ਜਾਣ ਕੇ ਖੇਖਣ ਕਰਦਾ ਰਹੂਗਾ।
ਤੈਨੂੰ ਨਹੀਂ ਆਂਦੀ, ਮੈਨੂੰ ਆਂਦੀ ਹੈ। ਆਹੋ, ਤੇ ਤਾਂ ਕੰਮ ਕਰਨ ਦੇ ਬਾਰੇ ਤੈਨੂੰ ਖੇਖਣ ਹੀ ਲੱਗਦੇ ਆ।
ਗਾਇਸ,
ਕੀ ਹੂੰ,
ਨਾ ਕਰ।
ਜਾਣ
ਜਿਹੜੀ ਗੱਲ ਕਰਨੀ ਆ ਨਾ ਸਿੱਧਾ ਹੋ ਕੇ ਕਰ।
ਹਾਂ,
ਜਾਣ ਕੇ ਐਕਟਿੰਗ ਨਹੀਂ ਨਾ ਕਰੇ।
ਕੀ ਐਕਟਿੰਗ? ਕੌਣ, ਕਿਹੜਾ, ਕੌਣ ਐਕਟਿੰਗ ਕਰਦਾ ਵਾ?
ਮੰਮੀ ਦੇਖਿਆ, ਆਪਾਂ ਇਹਨੂੰ ਘੋੜੀ ਤੋਂ ਥੱਲੇ ਸੁੱਟਾਂਗੇ।
ਆ
ਰਹਿਣ ਦੇ, ਕੰਮ ਕਿੱਥੋਂ ਕਰਾਉਣਾ ਮੈਂ ਭੈਣੇ?
ਰੁਕ ਜਾਓ, ਸਾਹ ਲੈ ਲਈਏ।
ਦੇਖ ਲਓ ਗਾਇਸ ਕੀ ਕਰਦਾ ਪਿਆ ਵਾ।
ਤੂੰ ਥੱਕ ਗਏ, ਪੱਖਾ ਸਾਫ਼ ਕਰ।
ਮੁੰਡਾ ਤਾਂ ਤੇਰੇ ਨਾਲੋਂ ਵੀ ਵੱਡਾ ਸੀਗਾ ਉਹ।
ਓਏ ਮੇਰਾ ਤਾਂ
ਸਰ ਧੌਣ ਦੇ ਇੱਕ ਪੈਰ ਥੱਲੇ ਰੱਖ ਲਾ, ਆਏ ਥੱਲੇ ਹੋ ਜਾ ਇੱਥੇ।
ਕਿੱਥੇ? ਮੈਂ ਬੜਾ ਉਹ ਪ੍ਰੋਫੈਸ਼ਨਲ ਆ ਨਾ।
ਹਾਂ,
ਇੱਥੇ ਮੋਟਰ ਨੂੰ ਚੜਾਉਣਾ ਸੀ, ਮੈਂ ਤੁਹਾਨੂੰ ਪਹਿਲਾਂ ਹੀ ਕਹਿੰਨੀ ਪਈ ਆ। ਗਿਆ
ਉਹ ਤਾਂ ਮੈਂ ਨਹੀਂ ਇੱਥੇ ਕੁਝ ਹੋਰ ਹੀ ਲੱਗਦਾ,
ਯਾਰ, ਮੋਟਰ ਨੂੰ ਚੜਾਉਣਾ ਸੀਗਾ ਇੱਥੇ।
ਚੱਲ ਚੱਲ ਯਾਰ, ਤੂੰ ਕੰਮ ਕਰ। ਫੱਟੀ ਲਿਆ ਕੇ ਦਵਾਂ, ਇੱਥੇ ਬਹਿ ਕੇ ਕਰ ਲਾ।
ਮੰਮੀ
ਮਨਿੰਦਰ ਹੈਗਾ ਯਾਰ, ਜਦੋਂ ਥੱਲੇ ਮਿੱਟੀ ਉੱਤੇ ਕਿਵੇਂ ਨਹੀਂ ਆਊਗੀ? ਆਣਾ
ਰੋਣ ਹੀ ਲੱਗ ਜਾਂਦਾ ਵਾ।
ਆ ਪੈਨ ਸਾਫ਼ ਕਰ ਸਾਰਾ ਕਰਦੇ।
ਕੀ ਸਾਫ਼ ਕਰ ਆਏ ਤੂੰ ਬਹਿ,
ਲੈ ਮੈਨੂੰ ਦੇ ਦੇ, ਮੈਂ ਕਰ ਲੈਣਾ ਆਪੇ। ਉੱਤਰ ਜਾ ਥੱਲੇ।
ਤੇਰਾ ਤਾਂ ਹੋਰ ਛੱਤ ਤੇ ਸਿਰ ਵੱਜੂਗਾ।
ਕਿਉਂ ਵੱਜੂਗਾ? ਤੂੰ ਮੇਰੇ ਨਾਲੋਂ ਲੰਬਾ ਮਾ।
ਇੱਥੇ ਆਲਾ ਪੱਖਾ ਤੂੰ ਕਰ, ਤੇਰੀ ਹਾਈਟ ਛੋਟੀ ਆ।
ਦੇਖੀ ਕਿੰਨਾ ਖਰਾਬ ਆ ਨੀ, ਕਿੱਡਾ। ਚੁੱਪ ਕਰ ਕਰ, ਮੈਂ ਤਾਂ ਘੋੜੀ ਛੱਡ ਕੇ ਚੱਲੀ ਆ।
ਮੈਨੂੰ ਯਾਰ ਔਖਾ ਵਾ, ਮੇਰੀ ਉੱਤੇ ਵੱਜਦੀ ਆ ਛੱਤ।
ਨੰਨੇ, ਢੰਗ ਨਾਲ ਕੰਮ ਕਰ ਲੈ।
ਯਾਰ ਛੱਤ ਵੱਜਣ ਨਹੀਂ ਉੱਤੇ ਮੇਰੇ।
ਨਹੀਂ ਵੱਜਦੀ ਤੇਰੇ ਛੱਤ ਡਿੱਗਦੀ ਉੱਤੇ।
ਛੱਤ ਡਿੱਗ ਗਈ।
ਘੋੜੀ ਵੀ ਛੱਡ ਕੇ ਭੱਜ ਗਿਆ ਇੱਕ ਸਾਲਾ, ਘੋੜੀ ਚੁੱਭਦੀ ਆ।
ਫੱਟੀ ਦੇ ਉੱਤੇ ਬਹਿ ਜਾ, ਇਹਦੇ ਤੇ ਰੱਖ ਕੇ ਨਾ ਇਹਦੇ ਉੱਤੇ ਬਹਿ ਜਾ।
ਮੈਂ ਡਿੱਗ ਗਿਆ ਨਾ, ਮੈਂ ਵਿਆਹ ਦੇਖਣਾ ਵਾ, ਮੇਰੀ ਲੱਤ ਮੈਂ ਹੁਣ ਅੰਦਰ ਨਾ।
ਫੇਰ ਕੇ ਚੱਕ ਲਾਂਗੇ। ਨਹੀਂ ਨਹੀਂ, ਜੇ ਤੂੰ ਡਿੱਗ ਗਿਆ ਫਿਰ ਚੱਕ ਲਾਂਗੇ। ਡਿੱਗ ਕੇ ਕਿਹੜਾ ਤਾਂ ਨੂੰ ਚੱਲਣਾ, ਥੱਲੇ ਹੀ ਆਏਗਾ।
ਫੱਟੀ ਤੇ ਹੱਥ ਰੱਖ ਕੇ ਤਲਕ ਨਾ ਜਾਏ। ਹਾਂ ਬੀਬੀ ਆਏ ਬਹਿ ਜਾ। ਬੀਬੀ ਉੱਚਾ ਹੋ ਗਿਆ ਨਾ ਮਾੜਾ ਜਿਹਾ।
ਛੋਟੇ ਵੀਰ, ਮੈਂ ਵਿਆਹ ਦੇਖਣਾ, ਜੇ ਮੈਂ ਡਿੱਗ ਗਿਆ ਨਾ, ਮੈਂ ਤੇਰੀ ਲੱਤ ਬਾਂਹ ਲੈ ਕੇ ਚੱਲ ਜਾਣਾ ਫਿਰ।
ਆ ਮੇਰੀ ਲੈ ਜੀ ਤੂੰ।
ਨਹੀਂ ਮਾਰੀ ਮੰਮਾ ਮੈਂ।
ਚੱਲ ਆ ਜੁੱਤੀਆਂ ਫੜ, ਠੀਕ ਹੈ। ਹੋਈ ਹਾਈ ਦੰਦਾਂ ਨੂੰ ਕੁਛ ਹੋ ਗਿਆ। ਆ ਜੁੱਤੀਆਂ ਸਾਰੀਆਂ ਚੱਕ ਤੇ ਉੱਤੇ ਰੱਖ ਆ।
ਗਾਇਸ ਗਾਇਸ, ਅੱਛੀ ਮੇਰੀ ਜੁੱਤੀ ਆ ਗਾਇਸ,
ਆਹੋ ਗਾਇਸ, ਤੇਰੀ ਹੋਈ ਆ, ਸਾਡੀ ਨਹੀਂ ਬਣਨ ਲੱਗੀ।
ਦਿਖਾਇਓ ਦਿਖਾਇਓ। ਅੱਛਾ ਗਾਇਸ, ਮੇਰੀ ਜੁੱਤੀ ਆ ਦੇਖੋ।
ਪਤਾ ਵਾ ਗਾਇਸ ਨੂੰ। ਹਾਂ, ਉੱਤੇ ਕਿੰਨੀਆਂ ਸੋਹਣੀਆਂ ਜੁੱਤੀਆਂ ਆਏ ਆਏ, ਜਿਵੇਂ ਲੈ ਕੇ ਆਂਦੀ ਮੇਰੀ ਪਈ ਆ ਨਾ ਉੱਤੇ ਮਜੰਟਾ ਜੀ।
ਨਹੀਂ ਹਾਂ, ਚਲੋ ਗਾਇਸ, ਮੈਂ ਜੁੱਤੀਆਂ ਰੱਖ ਕੇ ਆਣਾ, ਫਿਰ ਤੁਹਾਨੂੰ ਆ ਕੇ ਮਿਲਦਾ ਵਾਂ।
ਆ ਲੈ, ਇਹ ਚ ਪਾ ਕੇ ਲੈ ਜਾ। ਚੱਲ ਵੀ ਸੇਵਕਾ ਲੱਗਿਆ ਰਹਿ, ਲੱਗਿਆ ਰਹਿ। ਉਹ ਕੀ ਆ, ਉਹਦਾ ਸਿਰ ਜਿਹਾ ਤੇ ਬਾਲਾ ਗੰਦਾ ਕਰਤਾ ਤੂੰ।
ਖੜ ਜਾ ਹੁਣ, ਉਹ ਗੱਲਾ ਸੀ।
ਸਾਰੇ ਪਰਾਂ ਦੇ ਉੱਤੇ ਨਾ ਗਿੱਲਾ ਕਰਕੇ ਕੱਪੜਾ ਮਾਰ ਇੱਕ ਵਾਰੀ ਸਾਫ਼, ਇਹਦੇ ਪਰ ਚੰਗੀ ਤਰ੍ਹਾਂ ਸਾਫ਼ ਨਹੀਂ ਹੋਏਗੇ।
ਪੀਲਾ ਪੀਲਾ ਜੰਮਿਆ ਤੇ ਕੁਛ
ਆ ਬਾਹਰ ਵਾਲੇ ਤੇ ਵੀ ਆਉਣ ਮਾਰਨ ਵਾਲਾ ਵਾ।
ਨਹੀਂ, ਉਹ ਬਹੁਤ ਬਿਫੋਰ ਆਫਟਰ ਕਰਕੇ ਦੇਖੋ।
ਹਾਂ ਮਨਿੰਦਰ, ਕਰਕੇ ਤਾਂ ਦੇਖ ਲਾਂਗੇ, ਪਰ ਸਾਫ਼ ਕੱਪੜਾ ਮਾਰਨ ਵਾਲਾ ਹੈ ਤਾਂ ਹੈ। ਜਰਾਬ ਨੂੰ ਨਾ ਗਿੱਲੀ ਕਰਕੇ ਆਪਦੇ ਹੱਥ ਤੇ ਚੜਾ ਲਾ, ਹੱਥ ਤੇ।
ਠੰਡੇ ਪਾਣੀ ਦਾ ਗਲਾਸ ਲਿਆ ਦੀ,
ਕੀ ਲੈ ਕੇ ਆਈ?
ਠੰਡਾ ਪਾਣੀ।
ਅੱਛਾ, ਆਪਦੇ ਹੱਥ ਤੇ ਚੜਾ, ਦੋਨੇ ਹੱਥਾਂ ਤੇ ਚੜਾ ਲਾ ਜਰਾਬਾਂ ਨੇ ਸਾਫ਼। ਫਿਰ ਦੂਜਾ ਹੱਥ ਫੜੇਗਾ ਤੇ ਉਹਦੇ ਨਾਲ ਵੀ ਗਿੱਲਾ ਗੰਦਾ ਹੋਊਗਾ। ਲੈ ਕੇ ਦੇਵਾਂ ਕਿ ਜਰਾਬ ਹੋਰ? ਆ ਲੈ, ਵਧੀਆ ਆਈਡੀਆ ਇਹ।
ਪਹਿਲਾਂ
ਦੋਨੇ ਹੱਥਾਂ ਤੇ ਗਿੱਲੀਆਂ ਕਰਕੇ ਜਰਾਬਾਂ ਚੜਾ ਲਾ ਤੇ ਹੁਣ ਪੱਖੇ ਦੇ ਉੱਤੇ ਗਿੱਲੇ ਹੱਥ ਮਾਰ ਦੇ ਉਹ ਜਰਾਬਾਂ ਵਾਲੇ। ਆਹ ਦੇਖ, ਆ ਵੀ ਜਰਾਬ ਗਿੱਲੀ ਕਰਤੀ। ਲੈ ਲੈ ਫੜੀ। ਹਾਂ, ਜਿਵੇਂ ਉਹਦੇ ਫੜਦਾ ਵਾ ਨਾ, ਉਹ ਹੁੰਦਾ ਨਾ ਗੰਦਾ। ਆਈਡੀਆ ਆ ਗਾਇਸ, ਨਿਊ ਆਈਡੀਆ। ਉਹ ਦੇਖੋ, ਚਲੋ ਚੱਕ ਦੇ। ਹਾਂ, ਹੁਣ ਦੇਖਿਆ ਆਏ ਆਏ ਮਾਰੂੰਗਾ ਨਾ, ਉਹ ਮੂਹਰੇ ਜੇ ਮਾਰ ਚੰਗੀ ਤਰ੍ਹਾਂ।
ਦੇਖ ਮਮਾ, ਉਹੀ ਕੰਮ ਹੋ ਗਿਆ।
ਇਹ ਪੀਲਾ ਪੀਲਾ ਕਾਹਤੋਂ ਸਾਰਾ ਪਰਤਾ ਕਰਦੇ, ਉਹ ਚੰਜ ਜੀ ਸਾਫ਼ ਕਰਕੇ ਭੇਜਤਾ ਉਧਰ ਨੂੰ।
ਆਪ ਕਿਵੇਂ ਝੁੰਦੇ
ਘਰੇ ਕੰਮ ਕਰਨਾ ਮਨਿੰਦਰ ਨੂੰ ਬਹੁਤ ਔਖਾ ਲੱਗਦਾ, ਮੈਂ ਦੇਖਿਆ ਲਾਇਆ ਹਿਸਾਬ।
ਕਰਦਾ ਤਾਂ ਪਿਆ ਵਾਂ।
ਚੱਲ ਚੱਲ, ਇਹ ਫੇੜੇ ਨਾ ਖਾ ਲਈ।
ਤੈਨੂੰ ਜ਼ਿਆਦਾ ਬੋਲਣਾ ਆਉਂਦਾ ਨਾ ਜਿਹੜਾ।
ਮੈਂ ਤਾਂ ਹੀ ਬੋਲੂੰਗੀ ਜਦੋਂ ਤੈਨੂੰ ਘਰ ਦੇ ਕੰਮ ਨੂੰ ਮੌਤ ਪੈਂਦੀ ਆ ਨਾ।
ਇਹ ਕੀ ਬੋਲ, ਪਾਣੀ ਪਾ ਦੋ ਸਰਫ ਵਾਲਾ, ਹੱਥ ਝਾੜੂ ਲਾਉਣਾ ਮੈਂ।
ਲਫੇੜੇ ਵੀ ਪੈਣਗੇ। ਪਾ ਦੇਂਗਾ ਤੂੰ ਸਰਫ ਵਾਲਾ ਪਾਣੀ।
ਸਾਰਾ ਟੱਬਰ ਸਾਰਾ ਟੱਬਰ ਵੇਖ।
ਛੇਤੀ ਕਰ।
ਇਹ ਕਰਦਾ ਹੀ ਪਿਆ ਮੋਟੀਏ ਜੀ, ਇਹ ਲੱਕ ਤੇ ਹੱਥ ਧਰ ਕੇ ਖੜ ਕੇ ਆਰਡਰ ਮਾਰੀ ਜਾਂਦੀ ਥੱਲੇ।
ਤੇ ਤੂੰ ਲੱਕ ਤੇ ਹੱਥ ਧਰ ਲਾ ਕੇ ਥੱਲੇ ਆ ਜਾ। ਜਦੋਂ ਤੂੰ ਪਾਪਾ ਬਣ ਗਿਆ ਨਾ, ਤੂੰ ਵੀ ਆ ਦੇ ਲੈ, ਦੇ ਲੈ, ਛਿੱਟੇ ਕਿਵੇਂ ਪੈ।
ਰਗੜ ਰਗੜ ਕੇ ਤੁਹਾਨੂੰ ਨਿਚੋੜ ਕੇ ਕਰਨਾ ਪੈ ਰਿਹਾ ਵਾ।
ਮਨਿੰਦਰ, ਤੂੰ ਬਾਬਾ ਥੱਲੇ ਆ ਜਾ, ਆ ਜਾ ਥੱਲੇ ਉੱਤਰ।
ਓਏ ਹਟਾਲਾ ਨਹੀਂ ਤਾਂ ਲੈ ਲੈ ਰੰਗਾ।
ਆ ਜਾ ਥੱਲੇ ਆ ਜਾ।
ਤੂੰ ਜਾ ਲੈ, ਐਵੇਂ ਕੰਮ ਵੀ ਨਹੀਂ ਕਰਨ ਦਿੰਦੇ ਗੇ।
ਕਰ ਫਿਰ ਚੰਗੀ ਤਰ੍ਹਾਂ ਕਰ।
ਉੱਪਰ ਕਾਲਸ ਜੰਮੀ ਪਈ, ਮੈਂ ਕਹੀ ਜਾਂਦਾ ਵਾ।
ਨਾਲੇ
ਕੀ ਨਾਲ?
ਨਾਲੇ ਨਹੀਂ ਕਿਹਾ ਮੈਂ, ਸਾਲੇ ਕਿਹਾ। ਆ ਦੇਖ ਲੈ, ਤੇਰਾ ਉੱਪਰ ਜਾਵਾਂ, ਤੇਰੇ ਮੂੰਹ ਵਰਗਾ ਹੋਇਆ ਪਿਆ ਵਾ।
ਕੋਈ ਨਾ, ਮੇਰੇ ਮੂੰਹ ਵਰਗਾ ਠੀਕ ਹੈ, ਤੂੰ ਪੱਖਾ ਆਪਦੇ ਮੂੰਹ ਵਰਗਾ ਕਰ ਲਾ।
ਹੁਣ ਮੈਂ ਆਪਦੇ ਮੂੰਹ ਵਰਗਾ ਕਰਦਾ ਪਿਆ ਵਾ। ਸਾਲਾ ਉੱਤੇ ਉੱਤੇ ਬਹਿ ਕੇ ਦੇਖਣਾ ਤੂੰ। ਥੱਲੇ ਦੀ ਹਵਾ ਖਾਣੀ, ਥੱਲੇ ਦੀ ਦੇਖ, ਹੋ ਗਿਆ ਸਾਫ।
ਸਾਰਾ ਕੁਝ ਸਾਫ਼ ਕਰਨਾ ਤੇ ਇਹ ਸਮਝ ਲੈ ਵੀ ਦੀਵਾਲੀ ਦੀ ਸਫਾਈ ਹੋ ਰਹੀ ਹੈ।
ਉਹ ਰਹਿਣ ਦੇ, ਮੈਂ ਨਹੀਂ ਕਰਾਉਣੀ ਦੀਵਾਲੀ ਦੀ ਸਫਾਈ। ਕੱਲੇ ਪੱਖੇ ਕਰ ਦੂੰਗਾ। ਇੱਕ ਤਾਂ ਬੱਬੂ ਵੀਰਾ ਵੀ ਸਵੇਰੇ ਸਵੇਰੇ ਆ ਗਿਆ।
ਸਵੇਰੇ ਸਵੇਰੇ ਆਇਆ ਨਹੀਂ, ਬੁਲਾਇਆ। ਮੈਂ 7 ਵਜੇ ਦੀ ਕੰਪਲੇਂਟਾਂ ਪਾਉਣ ਲੱਗੀ ਹੋਈ ਆ ਉੱਠ ਕੇ ਅੱਜ।
ਬੱਬੂ ਵੀਰੇ ਦੇ ਵਿਚਾਰੇ ਦੀ ਕੀ ਗਲਤੀ ਆ?
ਹਜੇ ਤਾਂ ਡਾਈਕਨ ਵਾਲੇ ਨੇ ਆਉਣਾ ਵਾ ਉੱਪਰ। ਉਧਰ ਦੇਖ, ਉਧਰ ਕਰ।
ਹਾਏ ਨੀ ਮੇਰੀ ਮੰਨੂ ਆ ਗਈ।
ਹੈਲੋ ਮੰਨੂ, ਆ ਲੈ ਭੈਣੇ ਤਲਕ ਚੱਲੀ।
ਆ ਲਾ ਦੇ।
Hello Mannu, hello guys.
Mannu, Mannu hello guys, ਇੱਧਰ ਇੱਧਰ ਇੱਧਰ।
ਫਰ ਵੀ ਨਹੀਂ ਕਰਨੇ ਆ।
ਮੰਨੂ ਹੈਲੋ ਗਾਇਸ, ਇੱਧਰ ਬੋਲ, ਇੱਧਰ ਇੱਧਰ, ਹੈਲੋ ਗਾਇਸ।
ਆ ਜਾ ਵੇ।
ਜਾਓ ਜਾ, ਚਾਚੀ ਕੋਲ ਚਲ ਜਾ, ਚਾਚੀ ਨੂੰ ਪਿਆਰ ਕਰ ਲਾ।
ਆ ਗਿਆ ਤੂੰ? ਕਿੱਥੇ ਗਿਆ ਸੀਗਾ?
ਕੁੱਲ।
ਪੜ ਕੇ ਆਇਆ। ਆ ਬੋਤਲ ਲਾ ਦੇ।
ਕੋਈ ਬੀਸੀ ਪਾ ਕੇ ਆਇਆ।
ਪਾਣੀ ਲਿਆ ਦੇ ਇੱਥੇ।
ਰੁਕ ਜਾ।
ਪਾਣੀ ਪੀਣਾ? ਪਾਣੀ ਪੀਣਾ? ਜਾ ਲਿਆ ਕੇ ਦੇ ਰੀਤ।
ਹਾਂ ਓਏ।
ਆ ਲੋ ਫੜੋ।
ਯਾਰ ਮੈਨੂੰ
ਉਹਨੂੰ ਫੜਾ ਦੇ ਮੋਟੇ ਨੂੰ।
ਆਪਣੇ ਘਰ ਦੀ ਸਫਾਈ ਕਰਨੀ ਔਖਾ ਲੱਗਦਾ, ਉਧਰ ਜਾ ਕੇ ਕਰ।
ਮੋਟੇ ਬਲੌਗ ਬਣਾ।
ਹਾਂ, ਘਰੇ ਔਖਾ ਆਇਆ ਪਿਆ ਵਾ।
ਸਫਾਈ ਦੀ ਗੱਲ ਨਹੀਂ, ਪਤਾ ਕੀ ਗੱਲ ਆ?
ਸਾਰਿਆਂ ਦਾ ਬਣਾ ਲਈ।
ਕਹਿੰਦੇ, ਮੈਂ ਕਿਹਾ ਇੱਥੋਂ ਸਾਫ ਹੋ ਗਿਆ, ਇੱਥੋਂ ਸਾਫ ਹੋ ਗਿਆ। ਕਹਿੰਦੇ ਇੱਥੋਂ ਕਰ, ਇੱਥੋਂ ਕਰ। ਓਏ
ਤੂੰ ਛੱਤ ਨੂੰ ਹੱਥ ਨਾ ਲਾ ਦੀ ਕਾਲੇ, ਮੈਂ ਤੈਨੂੰ ਦੱਸਦੀ।
ਉਹ ਤੇ ਉਧਰੋਂ ਵੀ ਨਹੀਂ ਹੋਇਆ।
ਉਹ ਕਰਦਾ ਮੈਂ, ਉਹ ਚੱਕ ਡੱਬਾ।
ਉਹ ਉਧਰੋਂ ਵੀ ਚੱਜ ਨਾ ਕਰ ਸਾਫ।
ਮਨਿੰਦਰ ਇੱਕ ਹੋਰ ਆ ਗਿਆ।
ਆ ਫੜਾ, ਆ ਡੱਬਾ ਚੱਕ ਕੇ ਫੜ।
ਮਨਿੰਦਰ ਇੱਕ ਹੋਰ ਆ ਗਿਆ ਕਿਤੇ ਫੂਸ ਪਾਉਣ ਨੂੰ।
ਤੂੰ ਵੀ ਜਾ ਕੇ ਕਰ ਲਾ ਸਫਾਈ, ਤੈਨੂੰ ਮੈਂ ਦੱਸਾਂ, ਜਿੱਦਣ ਮੇਰਾ ਉਧਰ ਪਾਰਾ ਹਾਈ ਹੋ ਗਿਆ ਨਾ, ਤੁਹਾਡੀ ਵੀ ਇਹੀ ਕਲਾਸ ਲੱਗਣੀ ਆ।
ਟਿੱਟੂ ਉਹ ਚਾਚੀ ਕੋਲ ਚੱਲ ਜਾ ਪੁੱਤ, ਤੇਰੇ ਸਿਰ 'ਚ ਮਿੱਟੀ ਪੈ ਜੂਗੀ।
ਬਸ ਕਰ।
ਚਾਚੀ ਕੋਲ ਚੱਲ ਜਾ, ਚਾਚੀ ਕੋਲ ਇੱਥੇ ਬਹਿ ਜਾਓ।
ਮੈਨੂੰ ਲਵੇੜੇ ਨਹਾ ਕੇ ਆਇਆ ਮੈਂ।
ਤੂੰ ਵੀ ਨਹਾਉਣਾ?
ਆ ਲਓ ਪਾਣੀ ਪੀ ਲਓ, ਪਾਣੀ ਪੀ ਲਓ।
ਉਹ ਰੀਤ ਅੱਜ ਫੇਰ ਨੀ ਨਹਾਤੀ।
ਜ਼ਿਆਦਾ ਠੰਡਾ ਤਾਂ ਨਹੀਂ?
ਰੀਤ ਨਹਾਤੀ ਨਹੀਂ?
ਹਜੇ ਤਾਂ ਵੀ ਨਹੀਂ ਨਹਾਤਾ, ਹਜੇ ਤਾਂ ਤੂੰ ਵੀ ਨਹੀਂ ਨਹਾਤਾ।
ਨਹਾ ਕੇ ਆਇਆ ਮੈਂ,
ਬਸ।
ਬਸ ਹੋਰ ਵੀ ਆ।
ਜਿਹਨੂੰ ਮਰਜ਼ੀ ਪੁੱਛ ਲੈ। ਨਹਾ ਧੋ ਕੇ ਫਿਰ ਨਿਕਲਿਆ ਮੈਂ ਬਾਹਰ।
ਆ ਲੈ।
ਚੰਗੀ ਤਰ੍ਹਾਂ ਚੰਗੀ ਤਰ੍ਹਾਂ ਚਲਾ ਲਿਆ ਪੱਖਾ ਕਿ ਨਹੀਂ ਚਲਾਇਆ?
ਲੈ ਪੱਖਾ ਇੱਧਰ ਲਾਉਣ ਕਰਕੇ ਦੇਖ, ਆਹ ਚਾਰ ਤੇ ਕਰਕੇ ਦੇਖ ਤੂੰ। ਐ ਕਿਵੇਂ ਨਾ ਲੱਗਦਾ?
ਹੋ ਗਿਆ।
ਤੂੰ ਵੀ ਘਰੇ ਜਾ ਕੇ ਲੱਗ ਜਾ।
ਮੈਂ ਨਹਾਤਾ, ਮੈਂ ਕੱਲ ਲੱਗੂ ਹੁਣ।
ਬਸ ਪਤਾ ਹੀ ਆ ਤੇਰਾ ਲੱਗੂਗਾ ਤੂੰ। ਮੈਨੂੰ ਇੰਨੇ ਦਿਨ ਹੋ ਗਏ ਕਹਿੰਦੀ ਨੂੰ ਵੀ ਨਰਕ ਕੱਢ ਲੋ, ਨਰਕ ਕੱਢ ਲੋ, ਪਤਾ ਹੀ ਨਹੀਂ ਨਰਕ ਹੁੰਦਾ ਕੀ ਆ।
ਕਦੋਂ ਗਿਆ ਚਾਚੀ ਯਾਰ? ਪਤਾ ਮੈਨੂੰ।
ਫਿਰ ਘਰ ਜਾ ਕੇ ਤੁਸੀਂ ਵੀ ਲੱਗੋ। ਨਹੀਂ, ਕੀ ਹੋਇਆ, ਕੀ ਹੋਇਆ?
ਆ ਕੀ ਕੀਤਾ ਵਾ?
ਆ ਗਾਇਸ, ਮੇਰੇ ਤੋਂ ਮਾੜਾ ਜਿਹਾ ਪਾਣੀ ਡੁੱਲ ਗਿਆ ਤੇ ਆ ਦੇਖ ਕਿਵੇਂ ਲੱਗਿਆ ਫੁੱਟਣ।
ਕੀ ਫੁੱਟਣ ਲੱਗਾ?
ਆ ਦੇ ਆ ਉੱਤੋਂ ਇਹਨੇ ਵਧੀਆ ਸੋਹਣਾ ਸਾਫ਼ ਕਰਤਾ।
ਐਡਾ ਸੋਹਣਾ ਮੈਂ ਡਰੈਸਿੰਗ ਸਾਫ਼ ਕੀਤਾ ਵਾ।
ਆ ਗਿੱਲਾ ਕੱਪੜਾ ਮਾਰ ਇੱਥੇ, ਆ ਸੁੱਕਾ ਕੱਪੜਾ।
ਆਪ ਤਾਂ ਸਾਰਾ ਕੰਮ ਵਧਾਈ ਜਾਂਦਾ ਵਾ।
ਹਾਂ, ਫੇਰ ਲਿਆਂਦਾ ਸਰਫ?
ਕੱਪੜਾ ਲਿਆ ਹੁਣ ਕੁਛ।
ਆ ਦੇ ਥੱਲੇ ਪਿਆ ਰੀਤ, ਕੱਪੜਾ ਚੱਕ ਦੇ ਦੇ ਉਹਨੂੰ।
ਨੁਕਸਾਨ ਦਾ ਘਰ ਹੀ ਆ ਇਹ ਕੁੜੀ ਤਾਂ।
ਆ ਫੜੀ ਰੀਤੇ, ਤੂੰ ਕੀ ਕਰਦਾ?
ਮਾਂ ਬਾਪ
ਮੈਂ ਗਮਲੇ ਧੋ ਲਏ।
ਧੋਣਾ ਪਿਆ।
ਹਾਂ, ਉਹਦੇ ਨੇ ਬੂਟੇ ਧੋ ਕੇ ਰੱਖਤੇ। ਉਹ ਦੇਖੋ ਗਾਇਸ, ਉਹ ਥੱਲੇ ਬਾਹਰ ਅਸਲੀ ਲੱਗੇ ਆ, ਉਹ ਥੱਲੇ ਪਏ ਆ, ਉਹਦੇ ਗੱਦੇ ਸੁੱਕ ਰਹੇ ਨੇ। ਇੱਧਰ ਮੁੰਡਾ ਅੰਦਰ ਲੱਗਿਆ ਹੋਇਆ ਬੈੱਡ ਚਮਕਾਉਣ, ਉਹ ਦੇਖੋ।
ਤੂੰ ਨਾ ਕੁਛ ਕਰੀਂ, ਤੂੰ ਨਾ ਕਰੀਂ ਕੁਛ।
ਮੈਂ ਕਰਕੇ ਹਟੀ ਆ, ਮੈਂ ਸਾਰੀ ਛੱਤ ਤੇ ਜਾਲੇ ਲਾਏ ਆ ਉਹ ਸਾਰੇ। ਆ ਦੇਖੋ, ਆ ਮੈਂ ਸਾਫ਼ ਕੀਤੇ ਆ ਹਾਲੇ ਗਾਇਸ, ਹਾਲੇ ਆ ਸਾਰੀਆਂ ਲਾਈਟਾਂ ਆ ਇੱਥੋਂ ਸਾਰੀ ਪੀਵੀਸੀ ਮੈਂ ਸਾਫ਼ ਕੀਤੀ ਹੈ। ਓਏ ਉਧਰੋਂ ਪਰਲੀ ਸਾਈਡੋਂ ਕਰਤਾ ਸਾਫ਼ ਨਹੀਂ ਹਜੇ ਹਨਾ? ਤੇ ਚਲੋ ਠੀਕ ਹੈ ਗਾਇਸ, ਕਰ ਲਈਏ ਹਜੇ ਹਨਾ। ਇਹਨਾਂ ਤੋਂ ਮੈਂ ਕਰਾ ਲਾਂ ਕੰਮ ਥੋੜਾ ਜਿਹਾ, ਇਹਨਾਂ ਨੂੰ ਵਿੱਚ ਘੂਰਨਾ ਪੈਂਦਾ।
ਓਏ ਆ
ਹਾਂ, ਮੁੜ ਕੇ ਨਿਕਲਣਾ ਨਹੀਂ ਹੈਗਾ। ਇੱਥੇ ਤਾਂ ਗਿੱਲਾ ਕੱਪੜਾ ਸਾਫ਼ ਹੀ ਮਾਰੀ ਬਸ।
ਚੰਗੀ ਤਰ੍ਹਾਂ ਕਰਦਾ ਪਿਆ, ਮੈਨੂੰ ਨਾ ਸਿਖਾ, ਮੇਰੀ ਨਾਨੀ ਸਾਰਾ ਕੰਮ ਕਰ ਲੈਂਦੀ ਆ।
ਹਾਂ, ਨਾਨੀ ਕਰ ਲੈਂਦੀ ਆ, ਤੁਸੀਂ ਨਾ ਕਰਿਓ।
ਇਹ ਸਾਡੇ ਘਰ ਦੀ ਦੂਰ ਦਿਸ਼ਾ ਹਜੇ ਤੱਕ ਸਹੀ ਨਹੀਂ ਹੋਈ। ਦੇਖੋ ਕੈਮ ਤੇ ਦੂਰ ਦਿਸ਼ਾ ਮਤਲਬ ਕਿ ਦਿਸ਼ਾ ਸਹੀ ਨਹੀਂ ਹੋਈ, ਵਿਗੜੀ ਜਾਂਦੀ ਹੈ।
ਦੂਰ ਦਿਸ਼ਾ ਕੀ ਹੁੰਦੀ ਆ? ਹਾਂ,
ਜਿੰਨਾ ਕੰਮ ਕਰੀ ਜਾਂਦੀ ਹੁੰਦੀ ਹੈ ਵਿਗੜੀ ਕਾਹਤੋਂ ਜਾਂਦੀ ਆ।
ਵਿਗੜੀ ਜਾਂਦੀ ਹੈ। ਘਰੇ ਸਮਾਨ ਥੋੜਾ ਰੱਖਿਆ ਹੋਇਆ ਵਾ। ਹਰ ਚੀਜ਼ ਸਾਫ਼ ਕਰਕੇ ਰੱਖਣੀ, ਭਲਾ ਚੀਜ਼ ਥੋੜੀ ਹੋਵੇ ਸਾਫ਼ ਹੋਵੇ ਨਾ, ਵਧੀਆ ਲੱਗਦੀ ਹੈ। ਆਹ ਦੇ ਪੋਚਾ ਚੱਕ ਕੇ, ਕਿੱਥੇ ਆ? ਆ ਪਿਆ ਵਾ।
ਚੱਲ ਮਿੱਠੇ ਪੋਚੇ। ਸ਼ੁਕਰ ਆ ਮੇਰਾ ਫੇਰ ਗਾਲ ਵਾਲਾ ਕੰਮ ਹੋ ਚੱਲਿਆ ਸੀ। ਤੁਸੀਂ ਧਿਆਨ ਦਿੱਤਾ ਕੀ ਕਰਨ ਲੱਗਾ ਸੀ ਹੁਣ ਮੈਂ?
ਦਿੱਤਾ ਵਾ। ਪੋਚਾ ਵੱਜਣ ਲੱਗਿਆ ਸੀ ਪਿੱਛੇ।
ਪਿੱਛੇ ਪੁੱਛੇ ਨਹੀਂ, ਟੇਬਲ ਤੋਂ ਲੰਘਾਉਣ ਲੱਗਾ ਸੀ ਮੈਂ। ਤਾਂ ਗਾਇਸ ਹੁਣ ਸਾਰਾ
ਆਹ ਵਾਲਾ ਬੂਟਾ, ਆ ਦੋ ਬੂਟੇ ਨਾ, ਇੱਕ ਆਹ ਵਾਲਾ ਵੱਡਾ ਉੱਤੇ ਰੱਖ ਕੇ, ਪਹਿਲਾਂ ਉੱਤੇ ਰੱਖ ਕੇ ਜਾ।
ਸਮਾਨ ਹੁਣ ਸੈਟਅਪ ਹੋਣ ਲੱਗ ਗਿਆ ਵਾ, ਮਤਲਬ ਘਰ ਠੀਕ ਹੋਣ ਲੱਗਾ ਹੁਣ। ਬਸ 5-10 ਕੁ ਮਿੰਟ ਹੋਰ ਲੱਗਣੇ ਹਨਾ ਅੰਮੀ? ਹਨਾ?
ਭਲਾ ਸਾਰੀ ਦਿਹਾੜੀ ਲੱਗੇ ਰਹੋ, 10 ਮਿੰਟ ਕਿਆ।
ਨਹੀਂ ਮਤਲਬ ਦੂਰ ਦਿਸ਼ਾ 10 ਮਿੰਟ ਚ ਸਹੀ ਹੋ ਜਾਣੀ ਹਨਾ।
ਆ ਉੱਤੇ ਰੱਖ। ਅੰਮਾ, ਵਾਲਾ ਬੂਟਾ ਇੱਧਰ ਰੱਖਿਓ।
ਹਜੇ ਜੇ ਆਹ ਵਿੱਚ ਵਿਚਾਲੇ ਸਫਾਈ ਨਾ ਨਾ ਕਰੀਏ ਤੇ ਦੀਵਾਲੀ ਨੂੰ ਜਿਹੜਾ ਨਰਕ ਨਿਕਲਦਾ ਨਾ, ਉਸ ਤੋਂ ਵੀ ਜ਼ਿਆਦਾ ਨਿਕਲੇ ਜਿੰਨਾ ਆਪਾਂ ਕੱਢਦੇ ਆ, ਜੇ ਆਹ ਵਿੱਚ ਵਿਚਾਲੇ ਨਾ ਕਰੀਏ।
ਆ ਉੱਧਰ ਰੱਖ ਗੱਦੀ ਸਹੀ ਕਰਕੇ ਰੱਖੀ।
ਇਹ ਤਾਂ ਰੋਜ਼ ਰੋਜ਼ ਕਰ ਦਿੰਦੇ ਆ।
ਡੱਬੇ ਵਾਲਾ ਚੱਕ ਕੇ ਪਹਿਲਾਂ ਥੱਲੇ ਰੱਖ, ਬੋਤਲ ਸਹੀ ਕਰਕੇ ਰੱਖ ਹੌਲੀ। ਮੰਮਾ, ਪਿੱਛੇ ਨੂੰ ਉਹ ਪੈ ਗਿਆ ਉਹ।
ਤਾਂ ਦੋਸਤੋ ਅੱਜ ਮੈਂ ਬਹੁਤ ਜ਼ਿਆਦਾ ਥੱਕ ਗਿਆ ਕੰਮ ਕਰਕੇ।
ਔਰ ਘਰੇ ਕੰਮ ਕਰਕੇ ਤਾਂ ਤੂੰ ਥੱਕ ਹੀ ਜਾਂਦਾ ਵਾ।
ਰੋ ਰੋ ਕੇ ਕੀਤੀ ਹੈ ਸਫਾਈ ਵੀ।
ਮੇਰੀ ਗੱਲ ਹਾਏ ਮੰਮੀ ਦਾ ਵੱਜਿਆ।
ਐ ਕਰ, ਕੁਛ ਖਾਣ ਨੂੰ ਉਹ ਕਰ ਲਾ ਆਰਡਰ, ਛੋਲੇ ਭਟੂਰੇ ਕਰ ਲਾ।
ਕੀ ਕੀ ਕਰਾਂ ਆਰਡਰ? ਭੋਲੇ ਭਟੂਰੇ
ਜਾ ਜਾ ਕੇ ਲੈ ਆ ਜਾ ਇੱਥੋਂ ਦੁਕਾਨ ਤੋਂ।
ਲਿਆਨਾ ਲਿਆਨਾ ਲਿਆਨਾ।
ਪਹਿਲਾਂ ਬੰਦੇ ਇਕੱਠੇ ਕਰੂਗਾ, ਫਿਰ ਲੈ ਕੇ ਆਊਗਾ।
ਐ ਤਾਂ ਨਹੀਂ ਬੰਦਿਆਂ ਤੋਂ ਇਹਨੇ ਕੀ ਕਰਾਉਣਾ ਵਾ।
ਇਹ ਸਮਝਦੇ ਨੇ ਮੈਂ ਆਪਣੀ ਗੱਲ। ਇਹ ਦੱਸੋ ਤੁਸੀਂ ਉਹ ਹਾਈ ਸ਼ੁਕਰ ਗਾਇਸ, ਜੇ ਮੈਂ ਨਾਲੇ ਫਿਰ ਇਹਨੇ ਤਾਂ ਮੈਨੂੰ ਛੱਡ ਦੇਣਾ।
ਜਾ ਨਹਾ ਲਾ, ਪਿੰਡੇ ਪਾਣੀ ਪਾ ਕੇ ਲੈ ਆ।
ਮੈਂ ਨਹਾ ਕੇ ਆਉਣਾ ਦੋਸਤੋ ਪਹਿਲਾਂ। ਚਲੋ ਗਾਇਸ ਬੈੱਡ ਵਿਛ ਗਿਆ ਤਾਂ ਗਾਇਸ ਮੈਂ ਕੱਪੜੇ ਜਿਹੇ ਤੇ ਇਦਾਂ ਦੇ ਫਾਰਮਲ ਜਿਹੇ ਪਾ ਲਿਆ। ਗਾਇਸ ਹੁਣ ਸਫਾਈ ਸਫੂਈ ਹੋ ਗਈ ਆ।
ਅੰਮਾ, ਮੈਂ ਵੀ ਜਾਣਾ।
ਜਾ ਨਹਾ ਲਾ।
ਹਜੇ ਦੋਨੇ ਪਾਸੇ ਜਿੱਪਾਂ ਆ ਗਈਆਂ ਇੱਧਰਲੇ ਪਾਸੇ।
ਤੇ ਕੋਈ ਨਾ।
ਆਹ ਦੇਖ ਇੱਧਰ।
ਆ ਕੀ ਹੋ ਗਿਆ?
ਮੈਨੂੰ ਕੀ ਪਤਾ ਵਾ।
ਰੀਤ ਨੇ ਪਾਣੀ ਪਾਤਾ ਗੱਦੇ 'ਚ।
ਮੈਨੂੰ ਲੱਗਦਾ ਹੈ ਫੁੱਲ ਗਿਆ ਗੱਦਾ।
ਨਹੀਂ ਮੰਮਾ, ਮੈਂ ਨਹੀਂ ਪਾਣੀ ਪੂਣੀ ਪਾਇਆਗਾ।
ਫਿਰ ਡਰਦੀ ਕਾਹਤੋਂ ਆ? ਤੇਰਾ ਸਾਹ ਸੁੱਕ ਗਿਆ।
ਮੈਂ ਪੈ ਜਾਂਦਾ ਮੋਟੇ ਦੇ।
ਹਾਂ, ਉੱਤੇ ਪੈ ਕੇ ਕਿਹੜਾ ਠੀਕ ਹੋ ਜਾਊਗਾ ਇਹ?
ਆ ਨਹਾਤੇ ਧੋਤੇ ਮੈਂ ਫੜਿਆ, ਨਹਾਤੀ ਨਹੀਂ ਇਹ ਫੜਿਆ। ਇਹ ਕਹਿੰਦਾ ਡਰੋਨ ਸ਼ੋਟ ਲੈ ਕੇ ਆਉਣਾ। ਮਮਾ ਇੱਥੋਂ ਉਹ ਟੂਨ ਲੈ ਉੱਠ ਗਿਆ ਇੱਧਰ। ਟਨ ਨ ਨ ਨ ਨ ਨ ਨ ਨ ਨ ਨ
ਜਿਵੇਂ ਮੂਵੀ ਹੁੰਦੀ,
ਨ ਨ ਨ ਨ ਨ ਨ।
ਜਿਵੇਂ ਮੂਵੀ ਸ਼ੂਟ ਕਰਦੇ ਆ।
ਪੈਰਾਂ ਤੱਕ ਵੀ ਬਣਾ ਲਾ।
ਤੇਰੀ ਵੀ ਬਣਾਵਾਂ।
ਵੱਡਾ ਸ਼ੂਟਰ ਆ ਗਿਆ ਇਹ।
ਹਾਏ ਮੈਂ ਗਈ, ਹਾਏ ਮੈਂ ਗਈ, ਪਿੱਛੇ ਕੂੜਾ ਸੀ।
ਕੈਮਰੇ ਵਾਲੇ ਨੂੰ ਇੱਕ ਬੰਦਾ ਫੜਨ ਲਈ ਮਗਰ ਚਾਹੀਦਾ ਹੁੰਦਾ।
ਅਮਲੇ ਪੈਰ ਦੇਖੋ ਕਿੰਨੇ ਗੰਦੇ ਆ।
ਰੀਤ, ਚੱਲ ਥੱਲੇ ਚੱਲ ਨਾ ਕਿਆ।
ਤੇ ਚਲੋ ਦੋਸਤੋ, ਮੈਂ ਲੰਮੇ ਪੈ ਗਿਆ ਵਾਂ।
ਮੈਂ ਤਾਂ ਨਾ ਕੇ ਆਉਣਾ, ਮੈਂ ਤਾਂ ਨਾ
ਥੋੜੀ ਦੇਰ ਗਾਇਸ ਨੂੰ ਰੈਸਟ ਕਰਦੇ ਹੋ।
ਗਾਇਸ, ਫਾਈਨਲੀ ਅਸੀਂ ਕੰਮ ਕਰਕੇ, ਸਫਾਈਆਂ ਕਰਕੇ ਵਿਹਲੇ ਹੋ ਗਿਆ ਤੇ ਆਹ ਦੇਖੋ ਇੱਧਰ ਕਿਵੇਂ ਰੋਅਬ ਮਾਰਨ ਲੱਗਿਆ। ਮਨਿੰਦਰ ਨੂੰ ਕਹਿੰਦਾ ਮੈਨੂੰ ਦੇ ਚੌਲ ਦੇ ਛੇਤੀ। ਕੀ ਮੰਗਦਾ ਮੈਂ? ਕੀ ਆ
ਮਨੇ
ਹੈ? ਮਨਿੰਦਰ ਚੌਲ ਨਹੀਂ ਦਿੰਦਾ ਮਨਿੰਦਰ।
ਮਿਰਚਾਂ ਵੀ ਲੱਗਦੀਆਂ, ਸੀ ਸੀ ਕਰਦਾ ਨਾਲੇ।
ਹਾਂ, ਮਨਿੰਦਰ ਦਈ ਨਾ ਚੰਗਾ, ਚੌਲ ਨਾ ਦਈ।
ਹਾਏ ਦੇਖ ਕਹਿੰਦੇ ਚੋਲ ਨੂੰ
ਹਾਂ,
ਲੜ ਪਾ, ਚੋਲ ਚੱਕ ਲੈ ਇਹਨਾਂ, ਚੋਲ ਚੱਕ ਲੈ, ਚੋਲ ਚੱਕ ਲੈ ਵੱਡੀ ਅੰਮਾ ਦੇ।
ਆ ਦੇ ਮੇਰੀ ਪਲੇਟ ਪਈ।
ਖੋਲਾ ਆ ਕੇ ਖੋਲਾ।
ਆਲਾ ਅੰਬਰ।
ਕਿਵੇਂ ਬੋੜਾ ਜਾਂ ਦੰਦਾਂ ਜਾ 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 ਕਰੀ ਜਾਂਦਾ।
ਹਲੋ।
ਬੋੜਾ ਨਹੀਂ ਕਹਿਣਾ, ਅਗਲੇ ਦੋ ਦੰਦ ਆ ਗਏ ਇਕੱਠੇ।
ਹਲੋ ਬੋਲ।
ਓਏ, ਦੰਦੀਆਂ ਦਿਖਾਈ ਗੁਰੀ, ਇੱਧਰ ਦੰਦੀ ਦਿਖਾਈ, ਈ ਕਰੀ।
ਅਗੜੀ ਨੂੰ ਦੇ ਦੋ।
ਕੋਈ ਨਾ, ਦੇ ਦਿੰਨੇ ਆ, ਖਾ ਲੈਣ ਦੇ ਉਹਨੂੰ ਪਹਿਲਾਂ।
ਖਾ ਲੈ ਮੇਰੇ ਰੋਟੀਆਂ ਖਾ।
ਮਨਿੰਦਰ, ਤੂੰ ਦਬ ਕੇ ਕਾਹਤੋਂ ਦਿੰਨਾ? ਮੈਂ ਖਵਾ ਦੇ ਜੇ ਖਵਾਉਣੇ ਆ। ਨਹੀਂ, ਉਰੇ ਫੜਾ ਦੇ, ਮੈਂ ਖਵਾ ਦੂੰ ਆਪੇ।
ਮੈਂ ਜਾ ਖਾ ਲੈ ਵੱਡੀ ਅੰਮਾ ਨੂੰ ਮੈਂ ਬਸ।
ਇੱਥੇ ਜਾ ਬੱਚੇ, ਇੱਧਰ ਬੁੱਗਾ ਕਰ ਮੰਮਾ ਲਈ। ਇੱਥੇ ਬਹਿ ਜਾ। ਕਿੱਥੇ ਚੱਲਿਆ? ਕਿੱਥੇ ਆ?
ਗੋਦੀ 'ਚ।
ਗੋਦੀ 'ਚ ਆ ਤੇਰਾ ਭਲਾ ਹੋ ਜਾ ਕੁੱਤਿਆ, ਪੈਰ ਰੱਖਦਾ।
ਕਿੱਥੇ ਕਿੱਥੇ ਰੱਖਿਆ? ਰੱਖਦਾ ਵਿੱਚ ਰੱਖਦਾ ਕਰਤਾ ਕੰਮ ਉਹੀ।
ਲੁਕਿਆ ਹੋਇਆ।
ਇਹਨੂੰ ਨਾ ਥੱਲੇ ਖੜਾ ਇੱਥੇ ਨੰਨੇ, ਇਹਨੂੰ ਥੱਲੇ ਖੜਾ ਇੱਥੇ। ਪਲੇਟਾਂ ਤੋਂ ਬਚੂਗਾ ਫਿਰ ਇੱਥੇ ਖੜ ਕੇ ਖਾਊਗਾ। ਖਵਾਉਨੇ ਆ, ਖਵਾਉਨੇ ਆ, ਆ ਲੈ ਫੜ ਨੰਨੇ।
ਤਾਂ ਚਲੋ ਦੋਸਤੋ, ਹੁਣ ਮੰਮਾ ਹੁਣੀ ਖਾਣ ਲੱਗੇ ਨੇ ਰੋਟੀ ਤੇ ਮੈਂ ਚੱਲਾਂ ਦੋਸਤੋ ਹਰਮਨ ਦੇ ਘਰੇ, ਤਾਂ ਕਰਕੇ ਮੈਂ ਰੈਡੀ ਸ਼ੈਡੀ ਹੋਇਆ ਸੀਗਾ।
ਸੋਚ ਸਮਝ ਕੇ ਕਰ।
ਓਏ ਯਾਰ, ਉੱਪਰ ਪ੍ਰੈਡਿਕਸ਼ਨ ਚ ਮੇਲ ਹੈ। ਮੈਂ ਕਿਹਾ ਮੰਮੀ ਸਭ ਤੋਂ ਵੱਧ ਯੂਜ਼ ਕਰਦੇ ਆ।
ਹਾਂ, ਤੇ ਤੂੰ ਵੀ ਕਰਦੀ।
ਮੈਂ ਵੀ ਉੱਥੇ ਲਾਈ ਉਹ।
ਸਭ ਕੁਝ ਹੋਇਆ ਪਿਆ ਪਤਾ ਤਾਂ ਵੀ ਨੀ ਲੱਗਦਾ।
ਨਾਲੇ ਇਹ ਮੈਂ ਨਵੀਂ ਮੇਲ ਆਈਡੀ ਇਸੇ ਕਰਕੇ ਬਣਾਈ ਹੈ ਵੀ ਜਿੱਥੇ ਨਵੀਂ ਜਗ੍ਹਾ ਦੇਣੀ ਹੈ, ਨਵੀਂ ਆਈਡੀ ਦੇਣੀ ਹੈ।
ਹੁਣ ਮੈਨੂੰ ਪਤਾ ਲੱਗ ਗਿਆ ਅੰਮਾ।
ਸੀ।
ਵੇਟ, ਓਕੇ, ਵੇਟ ਅਪਡੇਟਿੰਗ ਲੈ।
ਮੇਲ ਹੀ ਪਾਣੀ ਉਹਨਾਂ ਨੇ, ਇੱਕ ਮੇਲ ਪਾ ਦੇਣੀ ਆ। ਦੋਸਤੋ, ਮੈਨੂੰ ਹੁਣੇ ਹੁਣੇ ਪਤਾ ਲੱਗਿਆ ਜਿਵੇਂ ਮੈਂ ਕੁਝ ਗਲਤ ਕਰਦਾ, ਮੈਨੂੰ ਇਦਾਂ ਡਰਾਈ ਜਾਂਦੇ ਆ। ਪਰ ਗਾਇਸ ਚਲੋ ਗਲਤ ਹੋ ਗਿਆ ਮੇਰੇ ਤੋਂ ਗਲਤੀ ਨਾਲ। ਪਰ ਗਾਇਸ ਇਹ ਪਏ ਇਦਾਂ ਨੇ ਜਿਵੇਂ ਇਹਨਾਂ ਦਾ ਕੁਝ ਵਿਗੜ ਗਿਆ ਹੋਵੇ। ਅੰਮੀ, ਕੁਝ ਹੋਇਆ ਵਾ? ਤਾਂ ਦੋਸਤੋ, ਫਾਈਨਲੀ ਹੁਣ ਮੰਮਾ ਦਾ ਸਿਲੈਕਸ਼ਨ ਹੋ ਚੁੱਕੀ ਆ, ਆਪਾਂ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ। ਤਾਂ ਦੋਸਤੋ, ਕੱਲ ਮੰਮਾ ਦਾ ਹੈਗਾ ਵਾ ਸ਼ੂਟ।
ਕਿੱਦਾਂ ਦਾ ਫੀਲ ਹੋ ਰਿਹਾ?
ਹਜੇ ਤੱਕ ਤਾਂ ਨਰਵਸ ਫੀਲ ਹੋ ਰਿਹਾ,
ਨਵਰਸ ਨਹੀਂ ਹੋਈ ਜਾਂਦਾ।
ਪਰ ਚੰਗਾ ਹੋਇਆ ਨਾਈਟ ਸ਼ੂਟ ਕੈਨਸਲ ਹੋ ਗਿਆ। ਮੈਨੂੰ ਡਰ ਬਹੁਤ ਲੱਗਦਾ ਸੀ ਨਾਈਟ ਸ਼ੂਟ ਤੇ, ਮੈਨੂੰ ਬਹੁਤ ਡਰ ਲੱਗਦਾ।
ਚੱਲ ਵਧੀਆ ਗੱਲ, ਜੋ ਹੁੰਦਾ
ਉਹ ਤੁਸੀਂ ਇੱਕ ਵਾਰੀ ਕੀਤਾ ਤਾਂ ਸੀਗਾ ਨਾਈਟ ਸ਼ੂਟ।
ਮੰਮੀ, ਜੋ ਹੁੰਦਾ ਚੰਗੇ ਲਈ ਹੁੰਦਾ। ਹੋਏ ਮੈਂ ਮਰ ਗਿਆ ਨਹੀਂ, ਕਿਵੇਂ ਪਈ ਮੈਨੂੰ ਝਪੱਟਾਂ ਮਾਰ ਕੇ।
ਇਹ ਗੱਲਾਂ ਮੇਰੇ ਦਿਲ 'ਚ।
ਗਾਇਸ, ਕਿਸੇ ਨੇ ਮਹਿੰਦੀ ਲਾਣੀ ਆ ਤਾਂ ਬਸ ਨਿੰਦਰ ਤੋਂ ਲੈ ਕੇ ਆਈ।
ਦੋਸਤੋ, ਸਾਡੇ ਅੰਦਰ ਚਾਨਣ ਚਾਨਣ ਹੋ ਗਿਆ, ਦੇਖੋ।
ਦੇਖੋ ਗਾਇਸ, ਇੰਨਾ ਕੋਈ ਆਪਣੀ ਮੰਮੀ ਨੂੰ ਪਿਆਰ ਕਰਦਾ ਵਾ?
ਸਾਰੇ ਕਰਦੇ ਆ, ਉਹਦੀ ਮੰਮੀ ਤਾਂ ਸਾਰੇ ਕਰ ਦਿੰਦੇ।
ਤੂੰ ਤਾਂ ਜਮਾ ਨਹੀਂ ਕਰਦਾ ਗਾ।
ਮੇਰੇ ਜਿੰਨਾ ਤੈਨੂੰ ਕੋਈ ਪਿਆਰ ਹੀ ਨਹੀਂ ਕਰਦਾ, ਵਾਲਾ ਪਿਆਰ ਨਹੀਂ ਹੁੰਦਾ ਗਾ।
ਮੰਮੀ ਨੇ ਤਾਂ ਸਾਡੀ ਜਾਨ ਵੀ ਦੇ ਜਾਨ ਲਿਆ।
ਲੈ ਦੇ ਦੇ। ਤੱਤੇ ਤਵੇ ਤੇ, ਤੱਤੇ ਤਵੇ ਤੇ ਬਹਿ ਕੇ ਦਿਖਾ, ਫਿਰ ਮੰਨਾਂਗੇ।
ਕਿਉਂ ਮੇਰੀ ਮੰਮੀ ਕੋ ਤਾਂ ਮੈਂ ਕੋ ਬੈਠੀ।
ਪਹਿਲੇ ਫਾਲੋਅਰਸ ਤੇਰਾ ਪਿਆਰ ਪਰਖਿਆ ਜਾਣਾ।
ਕਿਉਂ ਕਹਿਦਾ? ਮੈਨੂੰ ਪਤਾ ਹੀ ਹੈ ਮੈਨੂੰ ਪਿਆਰ ਕਰ, ਉਹ ਮੈਨੂੰ ਨਾ ਹੀ ਕਰਦਾ ਹੋਵੇ ਚਾਹੇ, ਪਰ ਮੈਂ ਤਾਂ ਸੱਚੀ ਕਰਦਾ, ਮੈਂ ਤਾਂ ਦਿਲੋਂ ਸੱਚੀ ਪਿਆਰ ਕਰਦੀ ਹਾਂ ਨਾ ਇਹਨੂੰ।
ਬਹਿ ਜਾਊਗਾ। ਇੱਕ ਮਿੰਟ, ਇੱਕ ਮਿੰਟ।
ਹਾਏ ਮੁਸ਼ਾ ਵੀ।
ਤਾਂ ਚਲੋ ਦੋਸਤੋ, ਰੋਟੀ ਖਾ ਲਈਏ, ਮਤਲਬ ਮੰਮਾ ਨੇ ਖਾ ਲਿਆ, ਤੁਹਾਨੂੰ ਫਿਰ ਮਿਲਦੇ। ਦੋਸਤੋ, ਫਾਈਨਲੀ ਰੋਟੀ ਖਾ ਲਈ ਮੰਮਾ ਉਹਨਾਂ ਨੇ। ਇੱਥੇ ਰੋਟੀ ਖਾਧੀ ਤੇ ਨਾਲ ਹੀ ਇੱਥੇ ਲੇਟ ਗਿਆ। ਉੱਠ।
ਕਿਉਂ ਮੰਮਾ ਤੋਂ?
ਅੜੇ ਦਿਹਾੜੀ ਤੇ ਚੱਲ, ਚੱਲ ਦਿਹਾੜੀ ਤੇ।
ਹਾਂ, ਤੂੰ ਦਿਹਾੜੀਆਂ ਹੀ ਕਰਾ ਸਕਦਾ ਸਾਡਾ ਤਾਂ, ਤੂੰ ਨਾ ਕੁਛ ਕਰੇ।
ਯਾਰ ਧਾਤੋਂ ਦਿਹਾੜੀ ਲਵਾਣੀ ਹੈ? ਨਹੀਂ, ਧਾਤੋਂ ਦਿਹਾੜੀ ਲਵਾਣੀ ਹੈ। ਤੁਹਾਨੂੰ ਲੱਗਦਾ ਦਿਹਾੜੀ ਮਤਲਬ ਕਿ ਉੱਠੋ, ਚਲੋ ਖਾ ਪਾਈਏ।
ਚੱਲ ਚੱਲ ਮਨਿੰਦਰ, ਹੁਣ ਉੱਠ ਕਰ।
ਨੀਂਦ ਆਂਦੀ ਆ, ਨੀਂਦ ਆਂਦੀ ਆ।
ਜਿੰਨੀ ਥੱਕੀ ਹੋਈ ਆ ਦਿਨ ਦੀ, ਸਾਰਾ ਦਿਨ ਕੰਮ ਕਰ ਕਰਕੇ।
ਚੱਲ ਸੋ ਜਾ, ਸੋ ਜਾ ਰੀਤੇ, ਗੁੱਡ ਨਾਈਟ ਯਾਰ ਰਸਤਾ। ਤਾਂ ਚਲੋ ਦੋਸਤੋ, ਮੈਂ ਮੰਮਾ ਤੋਂ ਸੱਚ ਉਗਲਵਾ ਲਾਂ ਤੇ ਤੁਹਾਨੂੰ ਮਿਲਦੇ ਆਪਾਂ ਨੈਕਸਟ ਵਲੋਗ ਦੇ ਵਿੱਚ। Love you to all, like, comment, share ਕਰਤੇ। Bye bye.
ਲੱਥੀ ਨਹੀਂ ਬੰਦੀ ਤੇਰੇ।